ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਕਿਸਾਨ ਅੰਦੋਲਨ ਬਾਰੇ। ਆਪ ਨੂੰ ਸਾਰਿਆਂ ਨੂੰ ਪਤਾ ਕਿ ਤੇਰਾਂ ਜਿਹੜਾ ਫਰਵਰੀ ਤੋਂ ਲੈ ਕੇ ਮੋਰਚਾ ਲੱਗਿਆ ਹੋਇਆ ਹੈਗਾ ਤੇ ਹੁਣ ਇੱਕ ਜਿਹੜੀ ਕਹਿ ਦਈਏ ਬੇਸ਼ੱਕ ਸਰਕਾਰ ਵੱਲੋਂ ਬੈਰੀਕੇਡ ਤੋਂ ਲੈ ਕੇ ਤਰ੍ਹਾਂ ਤਰ੍ਹਾਂ ਦੇ ਅਨੇਕਾਂ ਜਿਹੜੇ ਕਿਸਾਨਾਂ ਨੂੰ ਰੋਕਣ ਲਈ ਹੱਥਕੰਡੇ ਅਪਣਾਏ, ਹੰਝੂ ਗੈਸ ਦੇ ਗੋਲੇ ਸਿੱਟੇ, ਗੋਲੀਆਂ ਚਲਾਈਆਂ ਗਈਆਂ। ਸ਼ੁਭਕਰਨ ਤੇ ਇੱਕ ਨੌਜਵਾਨ ਹੋਰ ਦੋ ਦੀ ਜਿਹੜੀ ਗੋਲੀਆਂ ਲੱਗ ਕੇ ਮੌਤ ਹੋ ਚੁੱਕੀ ਹੈ, ਜਿਹੜੇ ਇੱਕੀ ਬਾਈ ਸਾਲ ਦੇ ਸੀ, ਜਿਹਦਾ ਕੱਲ੍ਹ ਸ਼ੁਭਕਰਨ ਸਿੰਘ ਦਾ ਜਿਹੜਾ ਕੱਲ੍ਹ ਸੰਸਕਾਰ ਕੀਤਾ ਗਿਆ ਇੱਕ ਹਫ਼ਤੇ ਬਾਅਦ। ਕਿ ਇਹ ਕਿਉਂ ਕੀਤਾ ਗਿਆ, ਇੱਕ ਹਫ਼ਤਾ ਕਿਉਂ ਪਾਇਆ ਗਿਆ? ਕਿਸਾਨ ਜਥੇਬੰਦੀਆਂ ਤੇ ਪਰਿਵਾਰ ਦੀ ਇਹ ਮੰਗ ਸੀ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਿਹੜੀ ਪੁਲਿਸ ਨੇ ਉਹਨਾਂ ਨੂੰ ਸ਼ਹੀਦ ਕੀਤਾ ਤੇ ਉਹਨਾਂ ਉੱਤੇ ਪਰਚਾ ਦਰਜ ਕੀਤਾ ਜਾਵੇ। ਇੱਕ ਹਫ਼ਤੇ ਬਾਅਦ ਹਫ਼ਤੇ ਬਾਅਦ ਇੱਕ ਸਹਿਮਤੀ ਬਣਦੀ ਆ ਪ੍ਰਸ਼ਾਸਨ ਤੇ ਕਿਸਾਨਾਂ ਵਿਚਾਲੇ ਤੇ ਪਰਿਵਾਰ ਵਿਚਾਲੇ। ਉਹ ਸਹਿਮਤੀ ਕੀ ਬਣਦੀ ਆ ਵੀ ਅਸੀਂ ਉਹਨਾਂ ਦੇ ਪਰਚਾ ਕਰ ਦੇਵਾਂਗੇ। ਪਰਚਾ ਕੀ ਕੀਤਾ? ਧਾਰਾ ਤਿੰਨ ਸੌ ਦੋ ਦੇ ਤਹਿਤ ਬੇਸ਼ੱਕ ਪਰਚਾ ਦਰਜ ਕਰ ਦਿੱਤਾ, ਪਰ ਪਰਚਾ ਅਣਪਛਾਤੀ ਪੁਲਿਸ ਦੇ ਖਿਲਾਫ ਕੀਤਾ ਗਿਆ।